ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਆਪਾਂ ਆਏ ਆ ਸ਼ੈਲਰ ਦੇ ਵਿੱਚ। ਜਿਵੇਂ ਕਿ ਤੁਸੀਂ ਵੇਖ ਰਹੇ ਜੇ ਕਿ ਵੀ ਇਹ ਸ਼ੈੱਡ ਜਿਹੜਾ ਇਹ ਹਨੇਰੀ ਦੇ ਨਾਲ ਉੱਡ ਗਿਆ ਸੀਗਾ ਤੇ ਆਪਾਂ ਅੱਜ ਇਹਨੂੰ ਰਿਪੇਅਰ ਕਰਨ ਵਾਸਤੇ ਆਏ ਆ। ਇਹਦੀਆਂ ਸ਼ੀਟਾਂ ਜਿਹੜੀਆਂ ਨੇ ਨਵੀਆਂ ਆ ਗਈਆਂ ਨੇ ਤੇ ਉਧਰ ਪਈਆਂ ਨੇ ਇਹਦੀਆਂ ਉਹ ਪੁਰਾਣੀਆਂ ਸ਼ੀਟਾਂ। ਸਭ ਤੋਂ ਪਹਿਲਾਂ ਤੇ ਆਪਾਂ ਗੱਲ ਕਰਦੇ ਹਾਂ ਕਿ ਵੀ ਇਹ ਸ਼ੈੱਡ ਜਿਹੜਾ ਇਹ ਉੱਡਿਆ ਕਿਉਂ ਆ ਹਨੇਰੀ ਦੇ ਨਾਲ, ਇਹਦਾ ਕੀ ਕਾਰਨ ਹੋਇਆ ਸੀ ਇਹੋ ਜਿਹਾ, ਕਿਉਂਕਿ ਬਾਕੀ ਦਾ ਸ਼ੈੱਡ ਵੀ ਉੱਡ ਸਕਦਾ ਸੀਗਾ, ਜੇ ਇੰਨਾ ਹੀ ਇੰਨਾ ਹੀ ਹਿੱਸਾ ਕਿਉਂ ਉੱਡਿਆ, ਬਾਕੀ ਕਿਉਂ ਨਹੀਂ ਉੱਡਿਆ? ਇਹਦਾ ਕਾਰਨ ਇਹ ਹੈ ਕਿ ਵੀ ਵੇਖੋ, ਜਿਵੇਂ ਤੁਸੀਂ ਆਹ ਪਹਿਲਾ ਜੋੜ ਵੇਖ ਰਹੇ ਨਾ ਚੈਨਲ ਤੇ, ਇਹ ਪਾਈਪ ਜਿਹੜਾ ਵਾ ਇਹ ਬਿਲਕੁਲ ਮਾੜਾ ਜਿਹਾ ਵੈਲਡਿੰਗ ਕੀਤਾ ਸੀਗਾ ਉਹਨਾਂ ਨੇ, ਪੱਕਾ ਨਹੀਂ ਸੀ ਕੀਤਾ। ਉਹ ਵਾਲਾ ਪਹਿਲਾ ਪਾਈਪ ਉਹ ਵੈਲਡਿੰਗ ਨਹੀਂ ਸੀ ਚੰਗੀ ਤਰ੍ਹਾਂ ਕੀਤਾ। ਜਦੋਂ ਹਨੇਰਾ ਆਇਆ ਤੇ ਉਹ ਪਾਈਪ ਟੁੱਟਿਆ, ਉਹ ਮਤਲਬ ਇੰਜ ਹਿੱਲਦਾ ਰਿਹਾ ਪਾਈਪ। ਉਸੇ ਪਾਈਪ ਦੇ ਹਿੱਲਣ ਦੇ ਕਰਕੇ ਇਹ ਪੂਰੇ ਦਾ ਪੂਰੀਆਂ ਜਿਹੜੀਆਂ ਸ਼ੀਟਾਂ ਨੇ ਇਹ ਚੁੱਕੀਆਂ ਗਈਆਂ ਹੌਲੀ ਹੌਲੀ। ਕੱਲਾ ਪਾਈਪ ਉਹੀ ਟੁੱਟਿਆ ਸੀਗਾ, ਉਹ ਜਦੋਂ ਉੱਡ ਕੇ ਪਾਈਪ ਇੰਜ ਵੱਜਦਾ ਰਿਹਾ ਤੇ ਉਹ ਸਾਰੇ ਦੇ ਸਾਰੇ ਸਕਰੂ ਇਹਨਾਂ ਸ਼ੀਟਾਂ ਤੇ ਪੁੱਟ ਕੇ ਤੇ ਉਹਨੇ ਇਹਦੇ ਉੱਤੇ ਆਣ ਕੇ ਸ਼ੀਟਾਂ ਸੁੱਟੀਆਂ ਸੀਗੀਆਂ ਤੇ ਮਰੋੜ ਕੇ। ਇਹੀ ਕਾਰਨ ਸੀਗਾ, ਹੋਰ ਕੋਈ ਕਾਰਨ ਨਹੀਂ ਸੀ ਇਹ ਸ਼ੈੱਡ ਉੱਡਣ ਦਾ, ਕਿਉਂਕਿ ਇਹਦੀ ਜੋ ਬਣਤਰ ਆ ਨਾ ਉਹ ਬੜੀ ਵਧੀਆ ਬਣੀ ਆ, ਕਿਉਂਕਿ ਇਹਨੂੰ ਹਨੇਰੀ ਦਾ ਕੋਈ ਅਸਰ ਨਹੀਂ ਹੋਊਗਾ ਉਵੇਂ। ਸਿਰਫ ਇਹਦਾ ਇਹੀ ਧਿਆਨ ਰੱਖਣ ਵਾਲੀ ਗੱਲ ਸੀ ਕਿ ਵੀ ਜਿਹੜੀ ਇਹਦੇ ਜੋੜ ਨਹੀਂ ਚੰਗੀ ਤਰ੍ਹਾਂ ਲਾਏ ਗਏ ਕੁਛ, ਉਹੀ ਕਾਰਨ ਸੀਗਾ ਇਹਦਾ ਵੱਡਾ ਸ਼ੈੱਡ ਉੱਡਣ ਦਾ। ਤੇ ਬਾਕੀ ਇਹਨਾਂ ਜਿਹੜੀਆਂ ਲੋਹੇ ਦੀਆਂ ਸ਼ੀਟਾਂ ਆਪਾਂ ਪਾਉਂਦੇ ਆ, ਇਹਨਾਂ ਦੇ ਉੱਤੇ ਆਪਾਂ ਨੂੰ ਜ਼ਿਆਦਾਤਰ ਜ਼ਰੂਰਤ ਨਹੀਂ ਹੁੰਦੀ ਕਿ ਵੀ ਇਹਦੇ ਉੱਤੇ ਆਪਾਂ ਪੇਟੀ, ਜਿਵੇਂ ਆਪਾਂ ਪਹਿਲੇ ਸ਼ੈੱਡ ਦੇ ਉੱਤੇ ਨਾ ਇੱਕ ਪੱਤਰੀ ਦੀ ਪੇਟੀ ਮਾਰੀ ਸੀਗੀ ਪੂਰੀ ਪੂਰੇ ਸ਼ੈੱਡ ਦੇ ਉੱਤੇ, ਇਹਦੇ ਉੱਤੇ ਆਪਾਂ ਨੂੰ ਪੱਤਰੀ ਦੀ ਪੇਟੀ ਮਾਰਨ ਦੀ ਕੋਈ ਜ਼ਰੂਰਤ ਨਹੀਂ ਗੀ, ਠੀਕ ਹੈ ਜੀ। ਉਹਦਾ ਕਾਰਨ ਇਹ ਹੈ ਕਿ ਵੀ ਇਹਦੀ ਜਿਹੜੀ ਆਪਣੇ ਸਕਰੂ ਲੱਗੇ ਹੁੰਦੇ ਨੇ, ਉਹ ਹਰ ਇੱਕ ਨਾਲੀ ਦੇ ਵਿੱਚ ਸਕਰੂ ਲੱਗ ਜਾਂਦਾ ਵਾ ਤੇ ਇਹ ਜਿਹੜੇ ਆ ਸ਼ੈੱਡ ਉੱਡਣ ਦਾ ਬਹੁਤ ਘੱਟ ਕਾਰਨ ਬਣਦਾ ਵਾ। ਬਾਕੀ ਇਹਦੀ ਜਿਹੜੀ ਤੁਸੀਂ ਢਾਲ ਵੇਖਦੇ ਪਏ ਜੀ ਨਾ, ਇਹਦੀ ਢਾਲ ਵਾ ਅੱਗੇ ਨੂੰ, ਠੀਕ ਹੈ ਜੀ, ਇਹਦੀ ਉਸ ਪਾਸੇ ਨੂੰ ਢਾਲ ਵਾ। ਇਹ ਸ਼ੈੱਡ ਹੋਰ ਕੋਈ ਕਾਰਨ ਨਹੀਂ ਹੋਇਆ ਇਹਦਾ ਉੱਡਣ ਦਾ, ਸਿਰਫ ਇਹਦਾ ਵੱਡਾ ਕਾਰਨ ਇਹੋ ਹੀ ਰਿਹਾ ਉੱਡਣ ਦਾ ਕਿ ਵੀ ਇਹਦੇ ਜੋੜ ਜਿਹੜੇ ਆ ਉਹ ਪਹਿਲਾ ਸਿਰੇ ਵਾਲਾ ਜੋੜ ਉਹਨੂੰ ਪੱਕਾ ਵੈਲਡਿੰਗ ਨਹੀਂ ਸੀ ਕੀਤਾ ਗਿਆ ਤੇ ਸਿਰਫ ਉਹੀ ਪਾਈਪ ਟੁੱਟਿਆ ਸੀ, ਹੋਰ ਬਾਕੀ ਉਹਨੇ ਹਿੱਲ ਹਿੱਲ ਕੇ ਸਾਰੀ ਚਾਦਰ ਦੇ ਵਿੱਚੋਂ ਸਕਰੂ ਪੁੱਟੇ ਸੀ, ਠੀਕ ਹੈ ਜੀ। ਬਸ ਇਹੀ ਵੱਡਾ ਕਾਰਨ ਬਣਿਆ ਸੀ। ਸੋ ਬਾਕੀ ਆਪਾਂ ਇਸ ਵੇਲੇ ਹੈਗੇ ਆ ਪਿੰਡ ਹਰੀਕੇ ਦੇ ਨੇੜੇ ਆ, ਹਰੀਕੇ ਸ਼ਹਿਰ ਦੇ ਨੇੜੇ ਆ। ਇਹ ਇੱਧਰ ਹੈਗਾ ਮੰਡ ਦਾ ਏਰੀਆ। ਉਹ ਸਾਹਮਣੇ ਤੁਸੀਂ ਵੇਖ ਰਹੇ ਜੇ ਦਰਿਆ, ਬਿਲਕੁਲ ਬੰਨ ਜਿਹੜਾ ਵਾ ਉਹ ਦਰਿਆ ਦਾ ਬੰਨ ਵਾ ਤੇ ਪਰਲੇ ਪਾਸੇ ਤੇ ਦਰਿਆ ਵਗਦਾ ਪਿਆ ਵਾ, ਠੀਕ ਹੈ ਜੀ। ਤੇ ਇਹ ਜੋ ਸ਼ੈਲਰਾਂ ਦੇ ਜਿੰਨੇ ਵੀ ਸ਼ੈਲਰ ਬਣੇ ਨੇ, ਉਹ ਸਾਰੇ ਸ਼ੈਲਰ ਜਿੰਨੇ ਵੀ ਬਣੇ ਹੋਏ ਨੇ, ਇਹ ਸਾਰੇ ਸ਼ੈਲਰਾਂ ਦੀ ਰਿਪੇਅਰ ਜੋ ਆ ਆਪਣੇ ਤੋਂ ਹੀ ਹੁੰਦੀ ਆ ਤੇ ਜੋ ਇਹਨਾਂ ਦੀਆਂ ਮਸ਼ੀਨਾਂ ਨੇ ਉਹ ਵੀ ਆਪਣੇ ਤੋਂ ਲਗਭਗ ਰਿਪੇਅਰ ਹੁੰਦੀਆਂ ਨੇ। ਜਿਵੇਂ ਕਹਿ ਲਈਏ ਕਿ ਸ਼ਾਫਟਾਂ ਸ਼ੂਟਾਂ ਦਾ ਕੰਮ, ਖਰਾਦ ਦਾ ਕੰਮ ਸਾਰਾ ਆਪਣੇ ਕੋਲੋਂ ਹੀ ਹੁੰਦਾ ਹੈ।
ਸੋ ਬਾਕੀ ਵੀਡੀਓ ਨੂੰ ਅੱਗੇ ਸ਼ੇਅਰ ਕਰ ਦਿਓ ਜੀ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਮਿਲਦੇ ਹਾਂ ਨੈਕਸਟ ਵੀਡੀਓ 'ਚ, ਧੰਨਵਾਦ।